Punjab ਦੀ ਸਭ ਤੋਂ ਵੱਡੀ ਖਬਰ, ਜਿੱਥੇ ਮੁੱਖ ਮੰਤਰੀ ਭਗਵੰਤ ਮਾਨ ਨੇ ਬਾੜ੍ਹ ਗ੍ਰਸਤ ਇਲਾਕਿਆਂ 'ਚ ਖਾਸ ਗਿਰਦਾਵਰੀ ਦਾ ਹੁਕਮ ਦਿੱਤਾ ਹੈ ਤੇ ਨੁਕਸਾਨ ਦੀ ਪੂਰੀ ਭਰਪਾਈ ਦਾ ਭਰੋਸਾ ਦਿੱਤਾ ਗਿਆ ਹੈ। ਸੀਐਮ ਮਾਨ ਨੇ ਕਿਹਾ ਕਿ ਹਰ ਤਰ੍ਹਾਂ ਦਾ ਨੁਕਸਾਨ, ਚਾਹੇ ਖੇਤੀ, ਮਕਾਨ, ਪਸ਼ੂ ਜਾਂ ਹੋਰ ਪ੍ਰਾਪਰਟੀ, ਸਰਕਾਰ ਪੂਰੀ ਤਰ੍ਹਾਂ ਕੰਪਨਸੇਟ ਕਰੇਗੀ। ਭਾਰੀ ਬਰਸਾਤ ਕਰਕੇ ਪੰਜਾਬ ਦੇ ਨੀਵਲੇ ਇਲਾਕੇ ਵਿੱਚ ਪਾਣੀ ਵੱਧ ਗਿਆ। ਪੰਜਾਬ ਦੀ ਸਭ ਤੋਂ ਵੱਡੀ ਖਬਰ, ਜਿੱਥੇ ਮੁੱਖ ਮੰਤਰੀ ਭਗਵੰਤ ਮਾਨ ਨੇ ਬਾੜ੍ਹ ਗ੍ਰਸਤ ਇਲਾਕਿਆਂ 'ਚ ਖਾਸ ਗਿਰਦਾਵਰੀ ਦਾ ਹੁਕਮ ਦਿੱਤਾ ਹੈ ਤੇ ਨੁਕਸਾਨ ਦੀ ਪੂਰੀ ਭਰਪਾਈ ਦਾ ਭਰੋਸਾ ਦਿੱਤਾ ਗਿਆ ਹੈ। ਕਪੂਰਥਲਾ ਵਿੱਚ ਫਲੱਡ ਰਿਲੀਫ ਐਫਰਟਸ ਦੀ ਸਮੀਖਿਆ ਕਰਦੇ ਹੋਏ ਸੀਐਮ ਮਾਨ ਨੇ ਕਿਹਾ ਕਿ ਹਰ ਤਰ੍ਹਾਂ ਦਾ ਨੁਕਸਾਨ, ਚਾਹੇ ਖੇਤੀ, ਮਕਾਨ, ਪਸ਼ੂ ਜਾਂ ਹੋਰ ਪ੍ਰਾਪਰਟੀ, ਸਰਕਾਰ ਪੂਰੀ ਤਰ੍ਹਾਂ ਕੰਪਨਸੇਟ ਕਰੇਗੀ। ਉਹਨਾਂ ਨੇ ਸਪਸ਼ਟ ਕਿਹਾ ਕਿ ਕੰਟੀਨਿਊਸ ਬਰਸਾਤ ਹੋਣ ਕਾਰਨ ਤੇ ਪਹਾੜੀ ਰਾਜਿਆਂ ਵਿੱਚ ਭਾਰੀ ਬਰਸਾਤ ਕਰਕੇ ਪੰਜਾਬ ਦੇ ਨੀਵਲੇ ਇਲਾਕੇ ਵਿੱਚ ਪਾਣੀ ਵੱਧ ਗਿਆ, ਜਿਸ ਕਰਕੇ ਕਈ ਲੋਕਾਂ ਦੀ ਜ਼ਿੰਦਗੀ ਵਿੱਚ ਮੁਸ਼ਕਿਲਾਂ ਵੱਧ ਗਈਆਂ ਨੇ। ਮੁੱਖ ਮੰਤਰੀ ਨੇ ਆਫੀਸ਼ੀਅਲਸ ਨੂੰ ਕਲੀਅਰ ਆਰਡਰਸ ਦਿੱਤੇ ਹੈ ਕਿ ਗਿਰਦਾਵਰੀ ਬਿਲਕੁਲ ਟਰਾਂਸਪੇਰੈਂਟ ਤੇ ਇਮਾਨਦਾਰੀ ਨਾਲ ਕੀਤੀ ਜਾਵੇ, ਤਾਂ ਜੋ ਕਿ ਕਿਸੇ ਵੀ ਅਫੈਕਟਡ ਫੈਮਿਲੀ ਦਾ ਨੁਕਸਾਨ ਛੁੱਟ ਨਾ ਜਾਵੇ। ਉਹਨਾਂ ਨੇ ਮਖੂ ਤੇ ਹਰੀਕਾ ਪਤਨ ਤੱਕ ਏਰੀਅਲ ਸਰਵੇ ਵੀ ਕੀਤਾ ਤੇ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਤੇ ਵਾਟਰ ਰਿਸੋਰਸਸ ਡਿਪਾਰਟਮੈਂਟ ਤੋਂ ਕਰੰਟ ਸਿਚੁਏਸ਼ਨ ਦੀ ਫੁੱਲ ਰਿਪੋਰਟ ਲਿੱਤੀ। ਸੀਐਮ ਮਾਨ ਨੇ ਕਿਹਾ ਕਿ ਮੈਸਿਵ ਰਿਲੀਫ ਆਪਰੇਸ਼ਨਸ ਚੱਲ ਰਹੇ ਨੇ, ਜਿੱਥੇ ਲੋਕਾਂ ਨੂੰ ਰਾਸ਼ਨ, ਮੈਡੀਕਲ ਮਦਦ ਤੇ ਟੈਂਪਰੇਰੀ ਸ਼ੈਲਟਰ ਪ੍ਰੋਵਾਈਡ ਕੀਤਾ ਜਾ ਰਿਹਾ ਹੈ। ਸਰਕਾਰ ਦਾ ਕਹਿਣਾ ਹੈ ਕਿ ਨਾ ਸਿਰਫ ਅੱਜ ਦੇ ਹਾਲਾਤ 'ਚ ਲੋਕਾਂ ਦੀ ਮਦਦ ਹੋ ਰਹੀ ਹੈ, ਬਲਕਿ ਫਿਊਚਰ ਵਿੱਚ ਇਸ ਤਰ੍ਹਾਂ ਦੀ ਨੈਚੁਰਲ ਡਿਜ਼ਾਸਟਰਸ ਨੂੰ ਕੰਟਰੋਲ ਕਰਨ ਲਈ long term flood management systems ਤੇ ਵੀ ਕੰਮ ਹੋ ਰਿਹਾ ਹੈ। ਉਹਨਾਂ ਨੇ ਸਪਸ਼ਟ ਕਿਹਾ ਹੈ ਕਿ ਇਹ ਸਮੇਂ ਕਈ ਪਰਿਵਾਰਾਂ ਲਈ ਸੰਕਟ ਦਾ ਸਮਾਂ ਹੈ, ਪਰ ਸਰਕਾਰ ਲੋਕਾਂ ਦੇ ਨਾਲ ਖੜੀ ਹੈ ਤੇ ਹਰ ਪੋਸੀਬਲ ਮਦਦ ਦਿੱਤੀ ਜਾਵੇਗੀ। ਹੈਵੀ ਰੇਨਫਾਲ ਕਰਕੇ ਕਈ ਜ਼ਮੀਨਾਂ ਪਾਣੀ ਵਿੱਚ ਡੁੱਬ ਚੁੱਕੀਆਂ ਨੇ ਤੇ ਕਈ ਸਾਰੀ ਡਿਸਟ੍ਰਿਕਟਸ ਦੇ ਇਨਫਰਾਸਟ੍ਰਕਚਰ ਨੂੰ ਨੁਕਸਾਨ ਪਹੁੰਚਿਆ ਹੈ। ਸਰਕਾਰੀ ਟੀਮਸ ਲਗਾਤਾਰ ਵਾਟਰ ਲੈਵਲਸ ਮੋਨੀਟਰ ਕਰ ਰਹੇ ਨੇ ਤੇ ਰੈਸਕਿਊ ਐਫਰਟਸ ਤੇ ਫੋਕਸ ਰਹੇ ਨੇ। ਸਰਕਾਰੀ ਟੀਮਸ ਲਗਾਤਾਰ ਵਾਟਰ ਲੈਵਲਸ ਮੋਨੀਟਰ ਕਰ ਰਹੇ ਨੇ ਤੇ ਰੈਸਕਿਊ ਐਫਰਟਸ ਤੇ ਫੋਕਸ ਕਰ ਰਹੇ ਨੇ। ਸਪੈਸ਼ਲ ਗਿਰਦਾਵਰੀ ਤੋਂ ਬਾਅਦ ਡੀਟੇਲਡ ਰਿਪੋਰਟ ਬਣਾਈ ਜਾਵੇਗੀ, ਜਿਸ ਆਧਾਰ ਤੇ ਹਰ ਵਿਕਟਿਮ ਨੂੰ ਪ੍ਰੋਪਰ ਮੁਆਵਜ਼ਾ ਦਿੱਤਾ ਜਾਵੇਗਾ। ਲੋਕਾਂ ਨੂੰ ਅਪੀਲ ਕੀਤੀ ਗਈ ਹੈ ਕਿ ਅਲਰਟ ਰਹਿਣ, ਰੈਸਕਿਊ ਟੀਮਸ ਨਾਲ ਮਿਲ ਕੇ ਚੱਲਣ ਤੇ ਆਫੀਸ਼ੀਅਲ ਗਾਈਡਲਾਈਨਸ ਦਾ ਪਾਲਣ ਕਰਨ। ਇਹੋ ਜਿਹੀ ਹੋਰ ਅਪਡੇਟਸ ਲਈ ਦਰਸ਼ਕੋ, ਦੇਖਦੇ ਰਹੋ the city headlines. Punjab ਦੀ ਸਭ ਤੋਂ ਵੱਡੀ ਖਬਰ, ਜਿੱਥੇ ਮੁੱਖ ਮੰਤਰੀ ਭਗਵੰਤ ਮਾਨ ਨੇ ਬਾੜ੍ਹ ਗ੍ਰਸਤ ਇਲਾਕਿਆਂ 'ਚ ਖਾਸ ਗਿਰਦਾਵਰੀ ਦਾ ਹੁਕਮ ਦਿੱਤਾ ਹੈ ਤੇ ਨੁਕਸਾਨ ਦੀ ਪੂਰੀ ਭਰਪਾਈ ਦਾ ਭਰੋਸਾ ਦਿੱਤਾ ਗਿਆ ਹੈ। ਸੀਐਮ ਮਾਨ ਨੇ ਕਿਹਾ ਕਿ ਹਰ ਤਰ੍ਹਾਂ ਦਾ ਨੁਕਸਾਨ, ਚਾਹੇ ਖੇਤੀ, ਮਕਾਨ, ਪਸ਼ੂ ਜਾਂ ਹੋਰ ਪ੍ਰਾਪਰਟੀ, ਸਰਕਾਰ ਪੂਰੀ ਤਰ੍ਹਾਂ ਕੰਪਨਸੇਟ ਕਰੇਗੀ। ਭਾਰੀ ਬਰਸਾਤ ਕਰਕੇ ਪੰਜਾਬ ਦੇ ਨੀਵਲੇ ਇਲਾਕੇ ਵਿੱਚ ਪਾਣੀ ਵੱਧ ਗਿਆ।